ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਣੀ ਪਹੁੰਚ ਹੈਗੀ ਆ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪਿੰਦਰ ਦੇ ਕੋਲੇ ਆਏ ਆ ਦੋਸਤੋ, ਵਪਾਰ ਦਾ ਕੰਮ ਆ। ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਜ਼ਿਆਦਾਤਰ ਵੀਰ ਵਹਿੜਾਂ ਲੈ ਕੇ ਆਉਂਦਾ ਤੇ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਠੀਕ ਹੈ ਜੀ। ਬਾਕੀ ਤੁਸੀਂ ਆਪਣਾ ਸਮੇਂ-ਸਮੇਂ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਜੇ। ਇਸੇ ਤਰ੍ਹਾਂ ਦੋਸਤੋ ਨਵੇਂ ਪਸ਼ੂ ਤੁਹਾਨੂੰ ਜਿਹੜੇ ਆ ਹਰ ਵਾਰ ਦੀ ਤਰ੍ਹਾਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਅੱਜ ਅਠਾਰਾਂ ਜਨਵਰੀ ਨੂੰ ਦੋਸਤੋ ਇਹ ਆਪਾਂ ਕਵਰੇਜ ਕਰਦੇ ਆ। ਟਾਈਮ ਕੋਈ ਸ਼ਾਮ ਦਾ ਹੈਗਾ ਪੰਜ ਕੁ ਵਜੇ ਦਾ। ਐਨੀਮਲ ਤੋਂ ਟੋਟਲ ਜਿਹੜੇ ਆ ਦੋਸਤੋ ਤੁਹਾਨੂੰ ਸੱਤ ਦਿਖਾਉਣੇ ਆ। ਛੇ ਵੈੜਾਂ ਜਿਹੜੀਆਂ ਬਿਲਕੁਲ ਗੱਭਣ ਆ, ਤਿਆਰੀ ਤੇ ਆ, ਦਿਨ ਹਜੇ ਲੈਂਦੀਆਂ। ਪੂਰੀ ਡਿਟੇਲ ਕਿੰਨੇ ਦਿਨ ਬਾਕੀ ਆ ਸੂਣ ਦੇ ਵਿੱਚ, ਕੀ ਰੇਟ ਭਾਅ ਪੜਤਾ ਰਹੂਗਾ, ਉਹ ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਵੀਡੀਓ ਦੇ ਵਿੱਚ ਮਿਲ ਜੂਗੀ। ਇੱਕ ਸਟਾਰਟਿੰਗ ਤੋਂ ਆਪਾਂ ਤੁਹਾਨੂੰ ਦਿਖਾਉਣੀ ਆ ਦੋਸਤੋ ਸੂਈ ਸਵਾਈ ਵੈੜ ਆ, ਅੱਜ ਮਾਰਨਿੰਗ ਸੂਈ ਆ। ਇਹ ਵੀ ਜਿਹੜੇ ਵੀਰ ਨੂੰ ਪਸੰਦ ਆਊਗੀ ਤੁਸੀਂ ਆਪਦੀ ਦੋ ਡੰਗ ਚੋ ਕੇ ਤਸੱਲੀ ਕਰ ਲਿਓ। ਬਾਕੀ ਆਲਮੋਸਟ ਜਿੰਨੇ ਪਸ਼ੂ ਸਾਰੇ ਗੱਭਣ ਆ, ਚੌਂ ਥਣਾਂ ਦੀ ਤਿੱਪ ਕੇ ਕੋਈ ਵੀਰ ਆਪਣੀ ਤਸੱਲੀ ਕਰਕੇ ਨਰਕ ਪਰਖ ਕਰਕੇ ਪਸ਼ੂ ਖਰੀਦ ਸਕਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ। ਟੋਟਲ ਸੱਤ ਵੈੜਾਂ ਤੁਹਾਨੂੰ ਦਿਖਾਉਣੀਆਂ ਦੋਸਤੋ। ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਉਹ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਆ ਸਭ ਤੋਂ ਪਹਿਲਾਂ ਵੀਰ ਪਿੰਦਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਵੀਰੇ ਪਿੰਦਰ ਠੀਕ ਠਾਕ?
ਚੜ੍ਹਦੀ ਕਲਾ ਜੀ।
ਤੇ ਚੱਲੀ ਜਾਂਦੇ ਵਧੀਆ ਕੰਮ ਕਰ?
ਹਾਂਜੀ, ਬਹੁਤ ਵਧੀਆ ਜੀ, ਮਾਲਕ ਦੀ ਕਿਰਪਾ।
ਅੱਛਾ ਪਿੰਦਰ ਵੀਰ, ਅੱਜ ਪਸ਼ੂ ਆਪਣੇ ਕੋਲ ਟੋਟਲ ਜਿਹੜੇ ਸੱਤ ਨੇ?
ਹਾਂਜੀ, ਸੱਤ ਆ ਜੀ, ਛੇ ਗੱਭਣਾ ਵਾ, ਇੱਕ ਮਾਰਨਿੰਗ ਅੱਜ ਸੂਈ ਆ ਪਹਿਲੇ ਟਾਈਮ।
ਆਹ ਇੱਕ ਮਾਰਨਿੰਗ ਸੂਈ ਆ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਚੰਗੀਆਂ ਵਹਿੜਾਂ, ਬਾਕੀ ਕੋਈ ਭੈਣ ਭਰਾ ਵੈਸੇ ਚਲੋ ਹਰ ਵਾਰੀ ਪਸ਼ੂ ਚੰਗੇ ਹੁੰਦੇ ਆ ਤੇ ਕੋਈ ਨਾ।
ਹਾਂਜੀ, ਆਪਣੇ ਜਾਣੇ ਤਾਂ ਬਹੁਤ ਚੰਗੇ ਲਏ ਆ, ਗਾੜੀ ਮਾਲਕ ਦੇ ਹੱਥ ਵਾਸਾ ਤੇ ਗਾੜੀ ਥਣਾਂ ਦੇ ਬਹੁਤ ਵਾਰ ਪਾਸ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਇਹ ਡਿਟੇਲ ਹੋਊਗੀ ਪਸ਼ੂਆਂ ਦੀ।
ਬਾਅਦ ਚ ਕਰਦਾ।
ਗੱਭਣ ਪਸ਼ੂ ਅੱਜ ਗਿਣਤੀ ਦੇ ਵਿੱਚ ਜ਼ਿਆਦੇ ਆ ਤੇ ਬਾਕੀ ਜਿਹੜੇ ਵੀਰ ਨੇ ਅੱਗੇ ਵਪਾਰੀ ਵੀਰ ਨੇ ਵੀ ਲੈ ਕੇ ਜਾਣੇ ਆ, ਉਹ ਵੀ ਤੁਸੀਂ ਦੋ ਪੈਸੇ ਨਫਾ ਲੈ ਸਕਦੇ ਜੇ। ਬਸ ਕੋਈ ਪੰਜਾਂ ਸੱਤਾਂ ਸੱਤਾਂ ਦਸਾਂ ਦਸਾਂ ਦਿਨਾਂ ਦੀ ਸਾਂਭਣ ਦੀ ਲੋੜ ਹੋਊਗੀ ਇਹਨਾਂ ਪਸ਼ੂਆਂ ਨੂੰ। ਆਓ ਕਰ ਲੈਂਦੇ ਹਾਂ ਸ਼ੁਰੂਆਤ ਇੱਕ ਪਾਸੇ ਤੋਂ ਦੋਸਤੋ, ਆਪਾਂ ਸਟਾਰਟ ਕਰ ਦਿੰਦੇ ਹਾਂ। ਤੇ ਪਿੰਦਰ ਵੀਰ, ਜਿਹੜੀ ਸੂਈ ਇੱਥੋਂ ਹੀ ਕਰ ਲਈਏ?
ਹਾਂਜੀ, ਸੂਈ ਤੋਂ ਕਰ ਲਈਏ ਜੀ।
ਆ ਜਾਓ ਜੀ। ਲਓ ਦੋਸਤੋ, ਪਹਿਲੇ ਨੰਬਰ ਤੋਂ ਇਹ ਵੈੜ ਸੂਈ ਸਵਾਈ ਆ, ਅੱਜ ਮਾਰਨਿੰਗ ਸੂਈ ਆ ਨਾ ਵੀਰ ਪਿੰਦਰ?
ਹਾਂਜੀ ਹਾਂਜੀ, ਜੇਜੂ ਰੋਕੇ ਪਾਤੀ ਸਵੇਰੇ ਪਹਿਲੇ ਟਾਈਮ ਸੂਈ ਚਾਰ ਕੁ ਵਜੇ।
ਅੱਛਾ, ਸੂਆ ਕਿੰਨਾ ਜੀ?
ਸੂਆ ਇਹਦੀ ਦੂਜਾ।
ਦੂਜਾ ਸੂਆ।
ਹਾਂਜੀ ਹਾਂਜੀ, ਇਹ ਬੱਚਾ ਆ ਗਿਆ।
ਤੇ ਬੱਚਾ ਮਗਰ ਦੇਖੀ ਆ? ਬੱਚਾ।
ਹਾਂਜੀ
ਲਓ ਜੀ, ਦੂਜਾ ਸੂਆ, ਮਗਰ ਬੱਚਾ ਦੋਸਤੋ, ਮੇਲ ਕਾਫ ਨੂੰ ਜਨਮ ਦਿੱਤਾ। ਅੱਜ ਮਾਰਨਿੰਗ ਹੀ ਸੂਈ ਆ। ਤੇ ਬੌਲਾ ਫਿਰ ਮਾਰਨਿੰਗ ਇੱਕ ਟਾਈਮ ਚੁਆਈ ਹੋ ਗਈ ਆ?
ਹਾਂਜੀ, ਇੱਕ ਟਾਈਮ ਬੱਚੇ ਬੁੱਚੇ ਜਗਾ ਕੇ ਦੋ ਕਿਲੋ ਸਵੇਰੇ ਮੈਂ ਚੋਇਆ ਵਾ, ਮੋਟਾ ਬੋਲਾ, ਤੇ ਦੁੱਧ ਚੌਦਾਂ ਪੰਦਰਾਂ ਕਿਲੋ ਵੈੜ ਭਰਾ ਦੂਗੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਲਓ, ਇੱਕ ਡੰਗ ਇੱਕ ਡੰਗ ਦੀ ਜਿਹੜੀ ਦੋਸਤੋ ਚਵਾਈ ਆ ਮਾਰਨਿੰਗ ਟਾਈਮ ਹੋ ਚੁੱਕੀ ਆ। ਸੋ ਹੁਣ ਦੂਜੇ ਟਾਈਮ ਦੀ ਜਿਹੜੀ ਚਵਾਈ ਹੋ ਜੂਗੀ। ਤੇ ਨਸਲ ਹੈ ਸਾਰੀਆਂ ਕ੍ਰੋਸ ਹੀ ਅੱਜ, ਹਨਾ?
ਕ੍ਰਾਸ ਹੈ ਜੀ, H F H F ਦਾ ਕ੍ਰਾਸ ਆ, ਹੈਗੀ ਬਲੈਕ ਕਲਰ 'ਚ।
ਐਚ ਐਫ ਦੇ ਵਿੱਚ, ਹਾਂ, ਐਚ ਐਫ ਕ੍ਰੋਸਿੰਗ ਦੇ ਵਿੱਚ ਆ।
ਹਾਂਜੀ
ਬਾਕੀ ਥਣ ਭਾਂਡਾ ਜਿਹੜਾ ਦੋਸਤੋ ਬਹੁਤ ਸੋਹਣਾ, ਬਖਾਲਾ ਬਖੂਲਾ ਚੰਗਾ। ਬਾਕੀ ਖੋਲ ਕੇ ਤੁਹਾਨੂੰ ਇੱਕ ਵਾਰੀ ਤੋੜ ਕੇ ਦਿਖਾਉਣੇ ਆ, ਵਧੇਰੇ ਸਮਝ ਆਜੂ। ਮਗਰ ਬੱਚਾ ਜੀ ਇਹਨਾਂ ਦੇ?
ਹਾਂਜੀ, ਬੱਚਾ ਜੀ।
ਠੀਕ ਹੈ ਜੀ। ਲਿਆਓ ਪਿੰਦਰ ਵੀਰ, ਕੱਢ ਦਈਏ ਬਾਹਰ, ਤੋਰ ਦਈਏ।
ਠੀਕ ਹੈ ਜੀ। ਐਚ ਐਫ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ। ਬਾਕੀ ਥਣ ਥੁਣ ਤੁਹਾਨੂੰ ਇੱਕ ਵਾਰੀ ਤਸੱਲੀ ਨਾਲ ਦਿਖਾਵਾਂਗੇ, ਅਗਲੇ ਪਿਛਲੇ ਥਣਾਂ ਦਾ ਕਿੰਨਾ ਕੁ ਗੈਪ ਆ। ਸੋ ਚਵਾਈ ਵਧੀਆ ਨਿਕਲੀ ਆ, ਚੰਗੀ ਨਿਕਲੀ ਆ। ਵੈਸੇ ਇੱਕ ਡੰਗ ਦੀ ਜਿਹੜੀ ਚਵਾਈ ਹੋਈ ਹੈ ਜੇ ਮਾਰਨਿੰਗ ਤੇ। ਹੂੰ ਚਵਾਈ ਪਿੰਦਰ ਵੀਰ ਵਧੀਆ ਚੰਗੀ ਆ।
ਹਾਂ ਬਿਲਕੁਲ ਓਕੇ ਜੀ, ਬਿਲਕੁਲ ਓਕੇ, ਸਾਫ ਸੁਥਰੀ।
ਠੀਕ ਠੀਕ ਹੈ ਜੀ, ਮੋੜ ਦਈਏ। ਠੀਕ ਆ। ਅੱਛਾ, ਕੀ ਡਿਮਾਂਡ ਵੀਰ ਪਿੰਦਰ ਕੀ ਰਹੂਗੀ ਲੈਣ ਦੇਣ ਵਾਲੀ ਗੱਲਬਾਤ ਇਹਦੀ?
ਅੱਛਾ ਜੀ, ਮੁੱਲ ਤਾਂ ਆਪਾਂ ਪੰਤਾਲੀ ਕਰੀਏ ਜੀ, ਬਿਆਲੀ ਹਜ਼ਾਰ, ਬਿਆਲੀ ਹਜ਼ਾਰ ਦੀ ਹਾਂ ਨਾ।
ਆ ਬਿਆਲੀ ਦੀ ਜੀ ਅਜੂ ਪੈ ਗਈ ਸੀ ਪ੍ਰੋਪਰ।
ਹਾਂਜੀ ਬਿਲਕੁਲ ਓਕੇ, ਬਿਲਕੁਲ ਓਕੇ। ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਬਤਾਲੀ ਹਜ਼ਾਰ ਦੀ ਹਾਂ ਨਾ ਹੋਊਗੀ, ਪੰਤਾਲੀ ਹਜ਼ਾਰ ਡਿਮਾਂਡ ਆ, ਬਿਆਲੀ ਹਜ਼ਾਰ ਦੀ ਲੈਣ ਦੇਣ। ਅੱਗੇ ਦੂਜੇ ਨੰਬਰ ਤੇ ਵੈੜ ਦੋਸਤੋ, ਜਿੰਨੇ ਪਸ਼ੂ ਹੁਣ ਦਿਖਾਉਣੇ ਆ ਤੁਹਾਨੂੰ ਸਾਰੇ ਗੱਭਣ ਦਿਖਾਉਣੇ ਆ। ਤੇ ਇਹ ਪਿੰਦਰ ਵੀਰ ਸੂਆ ਕਿੰਨਵਾਂ ਸੂਗੀ?
ਇਹ ਜੀ ਸੂਆ ਘਰ ਵਾਲਿਆਂ ਨੇ ਮੈਂ ਕਹਿਣ ਮੁਤਾਬਕ ਦੂਜਾ ਤੀਜੇ ਸੂਣਾ ਹੋਊਗਾ।
ਤੀਜੇ।
ਹਾਂਜੀ
ਠੀਕ ਹੈ ਜੀ। ਦਿਨ ਹਜੇ ਲੈਂਦੀ ਕਿੰਨੇ ਕਾ?
ਦਿਨ ਸੰਧੂ ਸਾਹਿਬ ਆ ਵੇਖੋ ਥੋੜੀ ਭਾਲ ਹੈਗੀ, ਕਦੀ ਆਉਣ ਚੱਲ ਜਾਂਦੀ ਕੌਣ ਫੇਰ ਵੀ ਜੀ ਭਲਾ, ਤੇ ਦਿਨ ਪੰਜ ਚਾਰ ਲੈ ਜੂਗੀ, ਤਿਆਰੀ ਜੀ ਆ
ਹਾਂ ਆਹ ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਪੰਜ ਚਾਰ ਕੁ ਦਿਨ ਹਜੇ ਕੱਢਦੀ ਆ। ਤੀਜਾ ਸੂਆ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ, ਤੀਜੇ ਸੂਏ ਮੰਨ ਕੇ ਤੁਸੀਂ ਜਿਹੜਾ ਦੋਸਤੋ ਕੋਈ ਵੀਰ ਸੌਦਾ ਕਰੇ। ਬਾਕੀ ਥਣ ਥੁਣ ਜਿਹੜਾ ਮੌਕੇ ਤੇ ਆਪਾਂ ਖੜ ਕੇ ਤੁਹਾਨੂੰ ਦੱਸ ਸਕਦੇ ਹਾਂ, ਥਣ ਥੁਣ ਪੂਰਾ ਮੁੱਠੀ ਥਣ ਆ, ਹੱਥੀ ਚਵਾਈ ਦਾ ਥਣ ਆ। ਤੇ ਆ ਲਓ ਜੀ।
ਬਿਲਕੁਲ, ਸ਼ਹਿਰ ਹੀ ਆ ਰਿਹਾ ਜੀ। ਹਾਂਜੀ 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 ਗਾਂ ਬਣੂ ਬਹੁਤ, ਝੋਲਾ ਝਾਲਾ ਬਹੁਤ ਖੁੱਲਾ ਵਾ, ਬਣੂ ਬਹੁਤ।
ਹਾਂ ਹਾਂ ਵੀ ਲੈ ਜੂ ਪੰਜ ਕੁ ਦਿਨ ਲੈ ਜੂ ਹਜੇ ਖੁੱਲੇ।
ਹਾਂਜੀ ਹਾਂਜੀ
ਠੀਕ ਆ ਵੀਰ ਪਿੰਦਰ, ਇਹ ਵੀ ਖੋਲ ਦਈਏ। ਸੋ ਪੰਜ ਕੁ ਦਿਨ ਦੋਸਤੋ ਹਜੇ ਕੱਢਦੀ ਆ, ਤੀਜਾ ਸੂਆ ਸੂਣੀ ਆ। ਬਾਕੀ ਕੱਦ ਮੀਡੀਅਮ, ਆਮ ਵਹਿੜਾਂ ਜਿਹੜੀਆਂ ਆਪਾਂ ਦੇਖਦੇ ਆ ਮੀਡੀਅਮ ਹਾਈਟ ਤੋਂ ਜਿਹੜੀ ਥੋੜ੍ਹੀ ਜਿਹੀ ਪਲੱਸ ਵੀ ਤੁਸੀਂ ਅਕਾਊਂਟ ਕਰ ਸਕਦੇ ਜੇ, ਥੋੜ੍ਹੀ ਜਿਹੀ ਉੱਪਰ ਮੰਨ ਸਕਦੇ ਜੇ, ਮੀਡੀਅਮ ਹਾਈਟ ਵੀ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। ਵਜਨ ਵੁਜਨ ਚੰਗਾ ਭਾਰੀ ਆ, ਪੇਟ ਪੂਟ ਵਾਲੇ ਪਾਸਿਓਂ ਤੁਸੀਂ ਵੇਖ ਸਕਦੇ ਜੇ। ਠੀਕ ਹੈ ਜੀ। ਤੇ ਬਾਕੀ ਨਾਰਮਲੀ ਅੱਜ ਪਸ਼ੂ ਜਿੰਨੇ ਵੀ ਆ ਦੋਸਤੋ ਸਾਰੇ ਕ੍ਰੋਸ ਅੰਗ ਦੇ ਵਿੱਚ ਹੀ ਤੁਹਾਨੂੰ ਦਿਖਾਉਣੇ ਆ, ਕ੍ਰੋਸ ਅੰਗ ਦੇ ਵਿੱਚ ਹੀ ਆ ਪਸ਼ੂ। ਆਰਡਰ ਆਰਡਰ ਤੁਸੀਂ ਵੇਖ ਲਓ, ਭਲਾ ਭੁਲਾ ਹੈਗੀਆਂ ਨੇ। ਠੀਕ ਆ ਜੀ। ਜਿਹੜੇ ਪਾਸੇ ਨਾਰਮਲ ਪਸ਼ੂ ਕੇਰਾ ਬਹਿ ਜਾਂਦਾ ਉਸ ਪਾਸੇ ਭਲ ਜਿਹੜੀ ਦੂਜੇ ਪਾਸੇ ਉਲਟ ਚਲੀ ਜਾਂਦੀ ਆ। ਆਹ ਦੇਖੋ।
ਗਾੜੀ ਸੰਧੂ ਸਾਹਿਬ ਠੰਡੀ ਧੀਰੀ ਬਹੁਤ, ਇੱਦਾਂ ਮਰਜ਼ੀ ਹੱਥ ਵਿੱਚ।
ਹੂੰ ਠੀਕ ਹੈ ਜੀ, ਮੋੜ ਦਈਏ। ਸੋ ਬਾਕੀ ਦੋਸਤੋ ਜਿੱਦਾਂ ਕਿ ਦੱਸ ਹੀ ਦਿੱਤਾ, ਤਿੱਪਣ ਹਜੇ ਸ਼ਾਇਦ ਆਉਂਦਾ ਤੇ ਦਿਨ ਕੋਈ ਵੀਰ ਹਫਤਾ ਪੰਜ ਦਿਨ ਆਈਡੀਆ ਮੰਨ ਕੇ ਸੌਦਾ ਤੁਸੀਂ ਕਰ ਸਕਦੇ ਜੇ, ਠੀਕ ਆ। ਤੇ ਮੁੱਲ ਵੀ ਪੁੱਛਾਂਗੇ। ਬਾਕੀ ਐਨੀਮਲ ਜਿਹੜਾ ਵੀ ਕਿਸੇ ਵੀਰ ਨੂੰ ਪਸੰਦ ਆਉਂਦਾ, ਆਪਣੀ ਹਰ ਵਾਰ ਬੇਨਤੀ ਇਹ ਹੁੰਦੀ ਹੈ ਵੀ ਆਪਦੀ ਤਸੱਲੀ ਤੁਸੀਂ ਕਰਨੀ ਆ। ਆਨਲਾਈਨ ਮੰਗਾਉਣਾ ਤਾਂ ਵੀ ਜਿਹੜਾ ਦੋਸਤੋ ਵੀਡੀਓ ਕਾਲ ਤੇ ਆਪਣਾ ਤਿੱਪ ਕੇ ਪਸ਼ੂ ਜਿਹੜਾ ਪਾਸ ਕਰ ਲਓ, ਚੈੱਕ ਕਰ ਲਓ। ਤੇ ਇਹ ਕਿੱਥੋਂ ਕੁ ਤੱਕ ਫਿਰ ਲੈਣ ਦੇਣ ਰਹੂਗਾ ਜੀ?
ਇਹਦਾ ਜੀ ਮੁੱਲ ਤਾਂ ਬਤਾਲੀ ਕਰੀ, ਚਾਲੀ ਚੋਂ ਮਾਨਤਾ ਨੂੰ ਜੂ।
ਚਾਲੀ ਚੋਂ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਚਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਮੁੱਲ ਚਾਹੇ ਬਤਾਲੀ ਆ ਚਾਹੇ ਪੰਤਾਲੀ ਆ, ਚਾਲੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ ਜਿਹੜਾ ਕੋਈ ਵੀਰ ਖਰੀਦਣ ਵਾਲਾ ਆਊਗਾ ਕਰੇ।
ਗਾੜੀ ਸੰਧੂ ਸਾਹਿਬ ਬਹੁਤ ਭਰ- ਭਰੂਗੀ, ਝੋਲਾ ਝਾਲਾ ਬਹੁਤ ਚੰਗਾ ਵਾ।
ਹਾਂ,
ਹਾਂ, ਆ ਭਾਲ ਤੋਂ ਨਾ ਕੋਈ ਵੀ ਡਰੇ, ਕਰੀ ਉਧਰ ਕਰੀ ਉਧਰ, ਫੇਰ ਵੀ ਭਲਵਾ।
ਜਿਹੜੇ ਪਾਸੇ ਪੈਂਦਾ ਉਧਰ ਉਲਟ ਪਾਸੇ ਪਾਸੇ ਚਲੀ ਜਾਂਦੀ ਹੈ।
ਹਾਂਜੀ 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 ਹਾਂਜੀ।
ਚਲੋ ਠੀਕ ਹੈ ਜੀ। ਅਗਲੀ ਆਪਣੇ ਕੋਲ ਜਿਹੜੀ ਵੀਰ ਪਿੰਦਰ ਤੀਜੇ ਨੰਬਰ ਤੇ ਜਿਹੜੀ ਆਹ ਬੈੜ ਖੜੀ ਹੈ, ਇਹਦੀ ਡਿਟੇਲ?
ਇਹ ਸੰਧੂ ਸਾਹਿਬ ਇਹ ਵੀ ਦੂਜਾ ਦੂਜਾ ਸੂਆ ਹੀ ਆ ਘਰ ਦੇ ਕਹਿਣ ਮੁਤਾਬਕ।
ਦੂਜਾ।
ਹਾਂਜੀ।
ਠੀਕ ਹੈ, ਇਹ ਲੈ ਜੂ ਦਿਨ ਜੇ ਅੱਠ ਦਸ,
ਬਹੁਤ ਭਰੀ ਹੈ ਗਾਂ ਦਾ, ਵੇਖੋ ਦੋ ਚਾਰ ਦਿਨ ਪੰਜ ਦਿਨ ਖੜੂ ਸ਼ਾਇਦ।
ਬਾਕੀ ਤਿਆਰੀ ਕਰ ਜਾਂਦੀਆਂ ਦੋ ਤੋਂ ਤਿੰਨਾਂ ਚੌਂ ਦਿਨਾਂ 'ਚ ਪੂਰੀ ਕਰ ਜਾਣੀ ਇਹਨੇ ਤਿਆਰੀ।
ਹਾਂਜੀ ਹਾਂਜੀ ਹਾਂਜੀ
ਬਸ ਫਿਰ ਵੀ ਹਫਤੇ ਦੇ ਅੰਦਰ ਬਾਹਰ ਹੀ ਕੋਈ ਮੰਨ ਕੇ ਸੌਦਾ ਕਰ ਲੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਸੂਆ ਦੂਜਾ, ਐਚ ਐਫ ਹੀ ਆ ਗਈ ਕ੍ਰੋਸ ਵੀ।
ਐਚ ਐਫ ਕ੍ਰੋਸ ਜੀ।
ਠੀਕ ਹੈ ਜੀ। ਸੋ ਦੋਸਤੋ ਐਚ ਐਫ ਕ੍ਰੋਸ ਅੰਗ ਦੇ ਵਿੱਚ ਅਗਲੀ ਵਾਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੀਜਾ ਨੰਬਰ ਆ, ਬਿਲਕੁਲ ਵੇਰਵਾ ਵੀ ਪਾ ਦੇਣਾ, ਤੀਜੇ ਨੰਬਰ ਤੇ ਆ ਤੇ ਦੂਜਾ ਸੂਆ। ਕੋਈ ਹਫਤੇ ਦੇ ਅੰਦਰ ਬਾਹਰ ਵੀਰ ਕੋਈ ਮੰਨ ਕੇ ਸੌਦਾ ਕਰ ਸਕਦਾ, ਹੋ ਸਕਦਾ ਵੀ ਪੰਜ ਚਾਰ ਦਿਨ ਹੀ ਕੱਢੇ। ਬਾਕੀ ਦਿਨੋਂ ਦਿਨ ਜਿਹੜੀ ਦੋਸਤੋ ਵੈੜ ਬੰਨਾ ਸ਼ੁਰੂਆਤ ਸਟਾਰਟ ਹੋ ਜਾਂਦੀ ਹੈ, ਅੱਜ ਹੋਰ ਤੇ ਕੱਲ੍ਹ ਹੋਰ। ਠੀਕ ਹੈ ਜੀ, ਤਿਆਰੀ ਦਿਨੋਂ ਦਿਨ ਹੁੰਦੀ ਆ ਵੈੜ ਦੀ। ਤੇ ਆਹ ਬਾਕੀ ਚੌਂ ਥਣਾਂ ਦੀ ਪਿੰਦਰ ਵੀਰ ਤਿੱਪਣ ਓਕੇ ਆ।
ਬਿਲਕੁਲ ਬਿਲਕੁਲ, ਇਹ ਜ਼ਿੰਮੇਵਾਰੀ ਹੋਊਗੀ ਆਪਣੀ, ਇੱਥੇ ਐ ਪੂਰੀ ਤਸੱਲੀ ਕਰਾ ਕੇ ਘਲਾਵਾਂਗੇ ਜਿਹੜਾ ਵੀਰ ਕੋਈ ਆਊਗਾ।
ਠੀਕ ਹੈ ਜੀ,
ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਚਾਰੇ ਥਣ ਦੋਸਤੋ ਤਿੱਪਣ ਇੱਕ ਨੰਬਰ ਆ, ਕਿਉਂਕਿ ਅੱਗੋਂ ਓਨਰ ਨੇ ਮਾਲਕ ਨੇ ਆਪਣੀ ਤਸੱਲੀ ਕੀਤੀ ਆ, ਵਪਾਰ ਦਾ ਕੰਮ ਆ। ਅੱਗੇ ਫਿਲਹਾਲ ਕੋਈ ਘਰੇਲੂ ਵੀਰ ਖਰੀਦਦਾ ਚਾਹੇ ਕੋਈ ਵਪਾਰੀ ਵੀਰ ਖਰੀਦਦਾ, ਆਪਣੀ ਸਮਝਣਾ ਤੁਸੀਂ ਆਪਣੀ ਤਸੱਲੀ ਕਰਨੀ ਆ। ਠੀਕ ਆ ਜੀ, ਕਿਉਂਕਿ ਵਪਾਰ ਦਾ ਕੰਮ ਆ, ਕੋਈ ਵੀ ਬਿਨਾਂ ਨਰਕ ਪਰਖ ਕੀਤੇ, ਕੋਈ ਤਸੱਲੀ ਬਿਨਾਂ ਕੀਤੇ ਪਸ਼ੂ ਨਹੀਂ ਲੈਂਦਾ ਗਾ। ਫਿਲਹਾਲ ਅੱਗੇ ਕੋਈ ਵੀਰ ਆਪਦੀ ਸਮਝਦਾਰੀ ਤੋਂ ਕੰਮ ਲੈ ਕੇ ਤੁਸੀਂ ਵੀ ਜਿਹੜੀ ਤਸੱਲੀ ਕਰ ਸਕਦੇ ਜੇ। ਠੀਕ ਆ, ਆ ਲਓ ਜੀ।
ਠੀਕ ਆ। ਸੋ ਬਾਕੀ ਪੰਜ ਪੰਜ ਚਾਰ ਪੰਜ ਚਾਰ ਹਫ਼ਤੇ ਦੇ ਅੰਦਰ ਬਾਹਰ ਸਮਾਂ ਮੰਨ ਕੇ ਕੋਈ ਸੌਦਾ ਕਰ ਲੇ। ਤੇ ਪਿੰਦਰ ਕਿੰਨਾ ਵੀਰੇ ਮੁੱਲ ਰਹੂ ਇਹਦਾ?
ਸੰਧੂ ਸਾਹਿਬ ਮੁੱਲ ਇਹਦਾ ਪਚਵੰਜਾ ਹਜ਼ਾਰ ਆ, ਪੰਜਾਹ ਚ ਮਾਨਤਾ ਨਹੀਂ ਹੋਣਾ ਵਾ।
ਪੰਜਾਹ ਚ।
ਹਾਂਜੀ ਹਾਂਜੀ ਸੰਧੂ ਸਾਹਿਬ, ਪਿਛਲੇ ਵੀਡੀਓ 'ਚ ਆਪਾਂ ਇਹ ਗਾਂ ਪਾਈ ਸੀ, ਕੋਈ ਵੀ ਸਾਈ ਪਾ ਕੇ ਮੁੜ ਕੇ ਆਇਆ ਨਹੀਂ ਹਨਾ।
ਹਾਂ, ਅੱਛਾ ਜੀ।
ਫਿਰ ਇਦਾਂ ਸਾਈ ਪਾ ਕੇ ਜਦੋਂ ਰਹਿਣ ਦਿੰਦੇ ਆ ਤੇ ਫਿਰ ਤੁਹਾਨੂੰ ਪਤਾ ਮਾਲ ਵਿਕਦਾ ਰੁਕ ਜਾਂਦਾ ਵਾ, ਉਹਦਾ ਕਰਕੇ ਫਿਰ ਦੂਜੀ ਵਾਰ ਵੀਡੀਓ ਪਾਉਣ ਦਾ ਇਹਦੀ।
ਰੁਕ ਜਾਂਦਾ ਮਾਲ, ਰੁਕ ਜਾਂਦਾ। ਜਿਹੜਾ ਕੋਈ ਜਿਹੜੇ ਕਿਸੇ ਗਾਹਕ ਨੇ ਖਰੀਦਣੀ ਹੁੰਦੀ ਉਹ ਵੀ ਖੁੱਸ ਜਾਂਦਾ, ਰਹਿ ਜਾਂਦਾ।
ਹਾਂਜੀ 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 ਉਹ ਫਿਰ ਜਿੰਨੇ ਭੈਣ ਭਰਾਵਾਂ ਦਾ ਫੋਨ ਆਇਆ ਸੀ, ਸਾਰਿਆਂ ਨੂੰ ਇਹੋ ਗੱਲ ਕਹੀ ਗਏ ਵੀ ਵਿਕੀ ਆ।
ਹਾਂ ਹਾਂ, ਲਓ ਜੀ, ਕੋਈ ਗੱਲ ਨਹੀਂ।
ਹਾਂਜੀ ਹਾਂਜੀ
ਸੋ ਦੂਜੋ ਦੋਸਤੋ, ਬਿਲਕੁਲ ਦੂਜੀ ਵਾਰੀ ਸੈਕਿੰਡ ਟਾਈਮ ਵਿਖਾਉਣ ਦਾ ਇਹੋ ਮਕਸਦ ਕਈ ਵਾਰ ਹੋ ਜਾਂਦਾ ਵੀ ਪਸ਼ੂ ਕਈ ਵਾਰਾਂ ਵੀਰ ਕੋਈ ਹਜ਼ਾਰ ਪੰਜ ਸੌ ਸਾਈ ਪਾ ਕੇ ਬਿਆਨਾ ਪਾ ਕੇ ਤੇ ਕਈ ਵਾਰਾਂ ਵੀਰ ਅੱਗੇ ਕੋਈ ਜਵਾਬ ਨਹੀਂ ਦਿੰਦੇ, ਰਿਪਲਾਈ ਨਹੀਂ ਕਰਦੇਗੇ।
ਹਾਂਜੀ ਹਾਂਜੀ
ਇਸ ਕਰਕੇ ਕਈ ਵਾਰ ਵੀਰ ਕਈ ਬਹੁਤੇ ਵੀਰ ਫੋਨ ਵੀ ਕਈ ਵਾਰ ਬੰਦ ਕਰ ਜਾਂਦੇ ਆ। ਤੇ ਪਹਿਲਾਂ ਸੋਚ ਵਿਚਾਰ ਕਰਕੇ ਮੇਰਾ ਵੀਰ ਕੋਈ ਸਾਈ ਬਿਆਨਾ ਪਾਇਆ ਕਰੋ, ਤਾਂ ਜੋ ਅੱਗੇ ਕੋਈ ਨਵਾਂ ਕਸਟਮਰ ਆ, ਗਾਹਕ ਖਰਾਬ ਨਾ ਹੋਵੇ। ਤੇ ਇਹ ਕਿੰਨੇ ਕੁ ਦੀ ਦੇ ਦਾਂਗੇ?
ਵੀਰੇ ਪੰਜਾਹ ਹਜ਼ਾਰ ਚੋਂ ਮਾਨਤਾ ਨਹੀਂ ਹੋਣਾ, ਜ਼ਿਆਦਾ ਨਹੀਂ ਕੁਝ।
ਹਾਂ ਹਾਂ,
ਗਾਂ ਬਹੁਤ ਚੰਗੀ ਆ, ਗਾਂ ਸੱਠ ਹਜ਼ਾਰ ਨੂੰ ਵਿਕਣ ਵਾਲੀ, ਕਿਉਂਕਿ ਉਦੋਂ ਥੋੜੀ ਕੱਚੀ ਹੁਣ ਆ ਜਾਣਾ ਜਰਾ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ, ਪੰਜਾਹ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਵੱਡੀ ਆ, ਬਾਕੀ ਵਜਨ ਵੋਜਨ ਚੰਗਾ, ਕੋਈ ਬਾਹਲੀ ਲਸੇਰੀ ਜਾਂ ਲਿੱਸੇਪਣ ਚ ਨਹੀਂ ਹੈਗੀ, ਵੱਡੀ ਆ, ਭਾਰੀ ਆ, ਵਜਨ ਲੋਡ ਪੂਰਾ, ਪੇਟ ਪੂਟ ਤੁਸੀਂ ਆਮ ਦੇਖ ਕੇ ਪਤਾ ਲੱਗ ਹੀ ਜਾਊਗਾ ਤੁਹਾਨੂੰ ਵੀ ਵਜਨ ਪੂਰਾ। ਅਗਲੀ ਆਪਣੇ ਕੋਲ ਵੀਰ ਪਿੰਦਰ ਜਿਹੜੀ ਆ ਆ ਗਈ ਬੈੜ।
ਇਹ ਸੰਧੂ ਸਾਹਿਬ ਹਫਤਾ ਹਫਤੇ ਦੇ ਅੰਦਰ ਬਾਹਰ ਸੂਪੂਗੀ, ਗਾੜੀ ਠੰਡੀ ਧੀ ਬਹੁਤ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਲਓ ਜੀ, ਹਫਤਾ ਕੁ ਦੋਸਤੋ ਸਮਾਂ ਕੱਢਦੀ ਆ, ਹਫਤੇ ਕੁ ਦੇ ਅੰਦਰ ਬਾਹਰ ਵੀ ਸੂ ਸਕਦੀ ਆ। ਬਾਕੀ ਥਣ ਥੁਣ ਵੇਖੋ ਤੁਸੀਂ, ਆ ਲਓ, ਠੀਕ ਆ। ਸੋ ਐਚ ਐਫ ਕ੍ਰੋਸ ਅੰਗ ਦੇ ਵਿੱਚ ਆ ਭਰਾਵੋ, ਤੇ ਇੱਕ ਹਫਤਾ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੇ, ਵੈਸੇ ਪੰਜ ਛੇ ਦਿਨ ਇੱਕ ਹਫਤੇ ਦੇ ਅੰਦਰ ਬਾਹਰ ਸੂ ਪਊਗੀ, ਠੀਕ ਆ। ਤੇ ਬਾਕੀ ਤਸੱਲੀ ਇਹਦੀ ਵੀ ਪੂਰੀ ਹੈ ਜੀ।
ਹਾਂਜੀ ਪੂਰੀ ਥਣਾ ਥੁਣਾ ਦੀ ਬਿਲਕੁਲ ਓਕੇ, ਆਪ ਤਸੱਲੀ ਕਰਕੇ ਮੰਨ ਲਈਦਾ ਜੀ।
ਹਾਂ, ਆ ਦੂਜਾ ਸੂਆ ਸੂਗੀ ਨਾ, ਦੂਜੇ ਸੂਏ, ਠੀਕ ਆ।
ਹਾਂਜੀ ਹਾਂਜੀ ਇਹ ਦੂਜਾ ਸੂਆ। ਹਾਂਜੀ
ਪਿੰਦਰ ਵੀਰ ਘੁਮਾ ਦਈਏ, ਤੋਰ ਦਈਏ ਇਹਨੂੰ ਵੀ। ਲਓ ਦੋਸਤੋ, ਇਹ ਵੀ ਦੂਜਾ ਸੂਆ, ਹਫਤੇ ਖੰਡ ਹਜਾ ਸਮਾਂ ਬਾਕੀ ਹੈ ਸੂਣ ਦੇ ਵਿੱਚ। ਥਣ ਥੁਣ ਪੂਰਾ ਜਿਹੜਾ ਦੋਸਤੋ ਮੁੱਠੀ ਵਾਲਾ ਥਣ ਆ, ਤੇ ਜੇਕਰ ਕੋਈ ਥਣ ਛੋਟਾ ਹੋਵੇ ਜਾਂ ਉਂਗਲਾਂ ਨਾਲ ਚਵਾਈ ਵਾਲਾ ਹੋਵੇ ਤਾਂ ਉਹ ਵੀ ਆਪਾਂ ਦੱਸ ਦਾਂਗੇ ਤੁਹਾਨੂੰ। ਫਿਲਹਾਲ ਜਿੰਨਾ ਵੀ ਆ ਥਣ ਹੱਥੀ ਚਵਾਈ ਵਾਲਾ।
ਕੋਈ ਨਹੀਂ ਕੱਲ੍ਹ ਕਰ।
ਆ ਲਓ ਜੀ। ਸੋ ਹਾਈਟ ਕੱਦ ਜਿਹੜਾ ਦੋਸਤੋ ਮੀਡੀਅਮ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਮੀਡੀਅਮ ਹਾਈਟ ਦੇ ਵਿੱਚ ਆ। ਤੇ ਵਹਿੜਾਂ ਅੱਜ ਜਿੰਨੀਆਂ ਵੀ ਤੁਹਾਨੂੰ ਆਪਾਂ ਦਿਖਾ ਦਿੱਤੀਆਂ ਦੋਸਤੋ ਜਾਂ ਦਿੰਨੀਆਂ ਅੱਗੇ ਦਿਖਾਉਣੀਆਂ ਨੇ, ਸਾਰੀਆਂ ਇੱਕੋ ਜਿਹੀ ਹਾਈਟ ਦੇ ਵਿੱਚ ਆ। ਮੀਡੀਅਮ ਹਾਈਟ ਦੇ ਵਿੱਚ ਕਿਸੇ ਵਹਿੜ ਦਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਬਾਕੀ ਥਣ ਤੁਹਾਨੂੰ ਬਹੁਤ ਸੋਹਣਾ ਲੱਗਾ, ਮੁੱਠੀ ਥਣ ਆ।
ਤੇ ਥਣ ਥੁਣ ਦੀ ਕੁਆਲਿਟੀ ਬਹੁਤ ਚੰਗੀ ਆ। ਤੇ ਪਿੰਦਰ ਵੀਰ, ਇਹਦਾ ਫਿਰ ਕੀ ਕਰਾਂਗੇ ਲੈਣ ਦੇਣ?
ਮੁੱਲ ਤਾਂ ਜੀ ਚਾਲੀ ਬਤਾਲੀ ਕਰੀ ਜਾਂਦੇ ਆ, ਅਠੱਤੀ ਹਜ਼ਾਰ ਹੀ ਦੇ ਦਾਂਗੇ।
ਆਹ ਅਠੱਤੀ ਦੀ।
ਉਹ ਚੋਂ ਉਹ ਚੋਂ ਮਾਨਤਾਨ ਥੋੜਾ ਬਹੁਤਾ।
ਠੀਕ ਹੈ ਜੀ।
ਹਾਂਜੀ
ਲਓ ਜੀ, ਅਠੱਤੀ ਹਜ਼ਾਰ ਦੀ ਆਹ ਵੈੜ ਦੋਸਤੋ ਮਿਲ ਜੂਗੀ ਤੁਹਾਨੂੰ। ਚੌਥੇ ਨੰਬਰ ਤੇ ਆਪਾਂ ਦਿਖਾਈ ਹੈ ਜਿਹੜੀ ਤੁਹਾਨੂੰ, ਆਹ ਲਓ। ਠੀਕ ਹੈ ਜੀ। ਸੋ ਲੇਵਾ ਹਵਾਨਾ ਦੋਸਤੋ ਜਿਵੇਂ ਜਿਵੇਂ ਭਰੂਗੀ ਉਵੇਂ ਉਵੇਂ ਨਖੇੜ ਹੋਰ ਨਿਕਲਦਾ ਜਾਊਗਾ ਥਣਾ। ਤਿੰਨ ਵੈੜਾਂ ਜਿਹੜੀਆਂ ਵੀਰ ਪਿੰਦਰ ਦੇ ਕੋਲੇ ਆ ਹੈਗੀਆਂ ਨੇ, ਠੀਕ ਹੈ ਜੀ। ਸੋ ਇਹ ਵੀ ਗੱਭਣ ਆ, ਬਾਕੀ ਡਿਟੇਲ ਕੱਲੀ ਕੱਲੀ ਵੈੜ ਦੀ ਆਪਾਂ ਇਹਦੀ ਵੀ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਅੱਛਾ ਵੀਰ ਪਿੰਦਰ, ਜਿਹੜੀ ਪਹਿਲੇ ਨੰਬਰ ਤੇ ਆ ਆ ਗਈ ਆਪਣੇ ਕੋਲ ਪੰਜਵੇਂ ਨੰਬਰ ਤੇ, ਇਸ ਵੈੜ ਦੀ ਡਿਟੇਲ ਕੀ ਹੈ?
ਹਾਂਜੀ ਹਾਂਜੀ
ਇਹ ਸੂਆ ਕਿੰਨਵਾਂ ਸੂੰਦੀ ਅੱਗੇ?
ਇਹ ਦੂਜਾ ਸੂਆ ਸਾਜੀ ਹੁੰਦੀ ਆ।
ਦੂਜਾ ਜੀ।
ਹਾਂਜੀ,
ਠੀਕ ਹੈ ਜੀ। ਸਮਾਂ ਕਿੰਨਾ ਕੁ ਲੈ ਜੂਏ?
ਸਮਾਂ ਵੇਖੋ ਜੀ ਹਫ਼ਤੇ ਦੇ ਅੰਦਰ ਬਾਹਰ।
ਹਫ਼ਤਾ ਕੁ ਕੱਢਦੀ ਆ।
ਹਾਂਜੀ ਹਾਂਜੀ ਗਾੜੀ ਠੰਡੀ ਧੀਰੀ ਆ, ਕੋਈ ਗੱਲਬਾਤ ਨਹੀਂ।
ਠੀਕ ਹੈ ਜੀ। ਹਾਂ, ਲਓ ਜੀ,
ਵੇਖੋ ਥਾਂ ਥੂਣੀ ਬਹੁਤ ਟੋਰੀ ਲੱਗਾ।
ਹਾਂ ਲਓ ਜੀ। ਸੋ ਦੋਸਤੋ ਇੱਕ ਹਫ਼ਤਾ ਸਮਾਂ ਹਜੇ ਬਾਕੀ ਆ, ਦੂਜਾ ਸੂਆ ਸੈਕਿੰਡ ਟਾਈਮਰ ਜਿਹੜੀ ਇਹ ਵੈੜ ਸੂਣ ਜਾ ਰਹੀ ਆ, ਠੀਕ ਆ। ਤੇ ਬਾਕੀ ਹਾਈਟ ਮੀਡੀਅਮ ਹੀ ਆ। ਮੈਂ ਪਹਿਲਾਂ ਦੋਸਤੋ ਜ਼ਿਕਰ ਕਰਤਾ ਸੀ ਵੀ ਅੱਠ ਸੱਤ ਵੈੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ ਅੱਜ, ਮੀਡੀਅਮ ਹਾਈਟ ਦੇ ਵਿੱਚ ਆ। ਤੇ ਵਾਈਟ ਰੰਗ ਆ ਦੋਸਤੋ, ਤੇ ਬਿਲਕੁਲ ਬਲੈਕ ਸਪੌਟ ਆ, ਡਾਟ ਸਪੌਟ ਜਿਹੜੇ ਬਿਲਕੁਲ ਬਲੈਕ ਆ ਸਕਿਨ ਦੇ ਉੱਪਰ, ਠੀਕ ਆ। ਤੇ ਵੈੜ ਚੰਗੀ ਆ, ਦੂਜਾ ਸੂਆ ਸੂਣੀ ਆ, ਜੇ ਭਰਨੀ ਭੁਰਨੀ ਆ। ਬਾਕੀ ਪੰਜ ਸੱਤ ਸੱਤ ਕੁ ਦਿਨ ਹਜੇ ਕੱਢਦੀ ਆ ਕਰਮਾਂ ਵਾਲੀ। ਥਣ ਥੁਣ ਵੀ ਪ੍ਰੋਪਰ ਤੁਸੀਂ ਵੇਖੋਗੇ, ਬਹੁਤ ਸੋਹਣਾ ਥਣ ਕੱਢੂਗੀ ਆ ਵੇਖੋ, ਠੀਕ ਆ। ਠੀਕ ਆ ਵੀਰ ਰੁਪਿੰਦਰ, ਤੋਰ ਦਈਏ ਇਹਨੂੰ ਵੀ। ਲਓ ਵੀ, ਠੀਕ ਆ। ਸੋ ਨਾਰਮਲੀ ਦੋਸਤੋ ਕਈ ਵਾਰ ਨਾਰਮਲ ਨਰਮ ਸੇਵਾ ਦੇ ਵਿੱਚੋਂ ਵੀ ਪਸ਼ੂ ਨਿਕਲਦੇ ਆ, ਤੇ ਜਿਹੜਾ ਵੀਰ ਅੱਗੇ ਸੋਹਣੀ ਸੇਵਾ ਕਰ ਲੂਗਾ, ਚੰਗੀ ਸੰਭਾਲ ਕਰ ਲੂਗਾ, ਨਾਲ ਦੀ ਨਾਲ ਦੁੱਧ ਵੀ ਤੁਸੀਂ ਲਾਓਗੇ ਤੇ ਵੈੜ ਵੀ ਚੰਗੀ ਰਾਜੀ ਹੋ ਜੂਗੀ ਜਿਹੜੀ ਅਗਲੇ ਥਾਂ 'ਚ ਗਈ। ਕਿਉਂਕਿ ਵਪਾਰ ਦੀ ਲਾਈਨ ਦੇ ਵਿੱਚ ਦੋਸਤੋ ਦੋ ਦਿਨ ਪਸ਼ੂ ਖੜੇ, ਚਾਰ ਦਿਨ ਖੜੇ, ਅੱਗੇ ਜਿਹੜੇ ਵੀਰ ਨੇ ਟਿਕਾ ਕੇ ਸੇਵਾ ਕਰ ਲਈ, ਦੁੱਧ ਵੀ ਚੰਗਾ ਭਰੂਗੀ ਤੇ ਬਾਕੀ ਸਿਹਤ ਵਾਲੇ ਪਾਸੇ ਵੀ ਚੰਗੀ ਰਾਜੀ ਹੋ ਜੂਗੀ, ਠੀਕ ਹੈ ਜੀ। ਠੀਕ। ਅੱਛਾ ਪਿੰਦਰ ਵੀਰੇ, ਕਿੰਨੀ ਡਿਮਾਂਡ ਕਰਦੇ ਆਂ ਦੀ ਫਿਰ?
ਮੁੱਲ ਜੀ ਪੰਤਾਲੀ ਕਰੀਏ, ਬਿਆਲੀ ਹਜ਼ਾਰ ਹੀ ਦੇ ਦਾਂਗੇ।
ਬਿਆਲੀ ਦੀ ਕਰ ਦਿਓ ਜਿੰਨਾ ਵੀ ਹੁੰਦਾ ਖੁੱਲਾ ਹੋਵੇ ਸਦਕਾ।
ਹਾਂ, ਉਹ ਚੋਂ ਵੀ ਮਾਨਤਾਨ ਥੋੜਾ ਬਹੁਤਾ, ਚਾਲੀ ਹਜ਼ਾਰ ਦੀ ਫੁੱਲ ਦੇ ਦਾਂਗੇ।
ਚਾਲੀ ਦੀ।
ਹਾਂਜੀ,
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਵੀ ਚਾਲੀ ਹਜ਼ਾਰ ਦੀ ਤੁਹਾਨੂੰ ਵੈੜ ਮਿਲ ਜੂਗੀ। ਬਿਲਕੁਲ ਥੋੜੇ ਥੋੜੇ ਰੇਟ ਆ ਦੋਸਤੋ, ਕੋਈ ਚਾਲੀ ਹਜ਼ਾਰ, ਬਤਾਲੀ ਹਜ਼ਾਰ, ਠੀਕ ਹੈ ਜੀ।
ਵੇਖੋ ਠੰਡੀ ਧੀਰੀ ਬਹੁਤ ਆ, ਘਰ ਵਾਲੇ ਦੇ ਬਹੁਤ ਮਤਲਬ ਦੀ।
ਛੋਟੇ ਛੋਟੇ ਰੇਟ ਨੇ, ਵੈੜਾਂ ਚੰਗੀਆਂ ਨੇ।
ਕੋਈ ਵੀਰਵਾਰ ਵੇਚਣ ਵਾਲਾ ਵੀ ਲੈ ਜੇ ਨਾ, ਰੋਟੀ ਫੁੱਲ ਦਊਗੀ ਉੱਥੇ।
ਹਾਂ ਹਾਂ ਬਿਲਕੁਲ ਬਿਲਕੁਲ, ਠੀਕ ਹੈ ਜੀ।
ਹਾਂਜੀ
ਸੋ ਤਿਆਰ ਹੋਈ ਤੋਂ ਦੋਸਤੋ ਕੋਈ ਵਪਾਰ ਦੀ ਲਾਈਨ ਦੇ ਵਿੱਚ ਦੋ ਪੈਸੇ ਵੀ ਤੁਸੀਂ ਨਫਾ ਵੀ ਕੱਢ ਸਕਦੇ ਜੇ ਕੋਈ ਵੀਰ ਵਪਾਰੀ ਵੀ ਲੈ ਕੇ ਜਾਂਦਾ। ਅਗਲੇ ਬੰਨੇ ਪਿੰਦਰ ਵੀਰ ਜਿਹੜੀ ਆ ਗਈ ਸਾਹੀਵਾਲ ਕ੍ਰੋਸ।
ਹਾਂਜੀ, ਸਾਹੀਵਾਲ ਜੀ, ਮੇਨ ਗੱਲ ਠੰਡੀ ਧੀਰੀ।
ਠੀਕ ਹੈ ਜੀ। ਲਓ ਜੀ,
ਵੇਖੋ
ਲਓ ਜੀ, ਕਰੋ ਚੈੱਕ।
ਪਹਿਲਾ ਸੂਆ ਜੀ।
ਪਹਿਲਣ ਵੱਛੀ।
ਹਾਂਜੀ, ਪਹਿਲਾ ਸੂਆ, ਚਾਰ ਦੰਦ।
ਲਓ ਜੀ।
ਹਾਂਜੀ,
ਸੋ ਪਹਿਲਾ ਸੂਆ ਦੋਸਤੋ, ਮੂੰਹੋਂ ਚਾਰ ਦੰਦ ਤੇ ਫੇਸ ਕੁਆਲਿਟੀ ਵੀ ਤੁਹਾਨੂੰ ਦਿਖਾਉਣੇ ਆ। ਆਹ ਕਰੋ ਚੈੱਕ।
ਆ ਲਓ ਪਿੰਦਰ ਵੀਰ, ਇਹਦੀ ਤਿਆਰੀ ਫਿਰ ਕਿਵੇਂ ਆ? ਪੰਜਾਂ ਚੌਂ ਦਿਨਾਂ ਤੱਕ ਸੂਪੂਗੀ?
ਇਹ ਵੀਰੇ ਹਫਤਾ ਬੈਠ ਲੈ ਜੂਗੀ, ਜਿੰਨਾ ਤੋਂ ਮੈਂ ਲਈ ਹੈ ਨਾ, ਬਹੁਤ ਗਰੰਟੀ ਚੁੱਕਦੇ ਆਂਦੇ, ਬਹੁਤ ਚੰਗੇ ਰਵੇ ਦੀਆਂ ਘਰੇ ਘਰ ਦੀਆਂ ਵੈੜਾਂ ਸੀ।
ਅੱਛਾ ਅੱਛਾ।
ਤੇ ਵੇਖੋ ਜੇ ਮੇਨ ਗੱਲ ਹੈ ਜੇ ਸੰਧੂ ਸਾਹਿਬ ਠੰਡੀ ਧੀਰੀ ਬਹੁਤ ਸਫਾਈ ਸਫੂਈ ਬੈਠ ਨੂੰ ਲੱਗੀ।
ਹਾਂ ਹਾਂ ਹਾਂ
ਹਾਂਜੀ, ਹੈਗੀ ਸਾਹੀਵਾਲ, ਸਾਹੀਵਾਲ ਕ੍ਰੋਸ ਜੀ।
ਹਾਂ, ਥਣ ਥੁਣ ਬਹੁਤ ਸੋਹਣਾ ਹੈ।
ਹਾਂਜੀ, ਬਹੁਤ ਸੋਹਣਾ ਪਹਿਲਾ ਸੂਆ ਸ਼ਾਇਦ ਆ ਰਿਹਾ ਜੀ, ਇਹ ਬਹੁਤ ਚੰਗੀ ਭਰੂਗੀ ਬੱਚੀ ਜੀ।
ਹਾਂ
ਹਾਂਜੀ
ਬਿਲਕੁਲ ਜੀ ਬਿਲਕੁਲ। ਲੈ ਵੀਰ ਪਿੰਦਰ, ਇਹਨੂੰ ਵੀ ਖੋਲ ਦੇ। ਸੋ ਦੋਸਤੋ ਪਹਿਲਣ ਪਲੂਣ ਵੱਛੀ ਇਹ ਸੂਣ ਜਾ ਰਹੀ ਆ। ਬਾਕੀ ਥਣ ਥੁਣ ਦੀ ਕੁਆਲਿਟੀ ਤੋਂ ਮੋਸਟਲੀ ਪਤਾ ਲੱਗ ਹੀ ਜਾਣਾ ਸਾਰੇ ਵੀਰਾਂ ਨੂੰ, ਪਹਿਲਣ ਵੱਛੀ ਆ। ਲਾਲ ਰੰਗ ਆ, ਬਿਲਕੁਲ ਗੁੜ ਵਰਗਾ ਰੰਗ ਆਪਾਂ ਕਹਿ ਦਿੰਦੇ ਵੀ ਲਾਲ ਰੰਗ ਦੇ ਵਿੱਚ। ਹਜੇ ਸੂੰਦੀ ਨਹੀਂ ਪੰਜ ਸੱਤ ਦਿਨ ਹਨਾ।
ਹਾਂਜੀ ਹਾਂਜੀ ਹਫਤਾ ਲੈ ਜੂ
ਹਾਂ
ਪੁੱਤ,
ਲਓ ਜੀ,
ਬਹੁਤ ਠੰਡੀ ਧੀਰੀ।
ਲਓ ਦੋਸਤੋ ਪੰਜ ਸੱਤ ਕੁ ਦਿਨ ਹਜੇ ਕੱਢ ਜੂਗੀ, ਠੀਕ ਆ। ਬਾਕੀ ਕਰਮਾਂ ਵਾਲੀ ਦਾ ਥਣ ਤੁਹਾਨੂੰ ਬਹੁਤ ਸੋਹਣਾ। ਵੈਸੇ ਪਹਿਲਣ ਵੱਛੀਆਂ ਦੇ ਕਈ ਵਾਰ ਆਪਾਂ ਬਹੁਤ ਘੱਟ ਇਹੋ ਜਿਹਾ ਥਣ ਵੇਖਦੇ ਆ, ਠੀਕ ਆ। ਸੋ ਵੱਛੀ ਇਹ ਵੀ ਦੋਸਤੋ ਕਮਾਲ ਦੀ ਹੈ, ਚੰਗੀ ਵੱਛੀ ਆ, ਪਸੰਦ ਆਊਗੀ। ਪਹਿਲਾ ਸੂਆ ਵੱਛੀ ਸੂਣ ਜਾ ਰਹੀ ਆ। ਤੇ ਬਾਕੀ ਰੇਟ ਭਾਅ ਪੜਤਾ ਆਪਾਂ ਪੁੱਛ ਲੈਂਦੇ ਆ ਵੀਰ ਤੋਂ ਕਿੰਨੀ ਕੁ ਡਿਮਾਂਡ ਕਰਦਾ। ਪਿੰਦਰ ਵੀਰ, ਕਿੰਨੀ ਕੁ ਡਿਮਾਂਡ ਇਹਦੀ?
ਸ਼ਾਹ ਜੀ ਮੁੱਲ ਇਹਦਾ ਪੰਤਾਲੀ ਹਜ਼ਾਰ, ਬਿਆਲੀ ਹਜ਼ਾਰ ਦੀ।
ਹਾਂ, ਬਿਆਲੀ ਦੀ।
ਹਾਂ ਨਾ, ਹਾਂਜੀ
ਠੀਕ ਹੋ ਜੂਗਾ ਉਹਦੇ ਚੋਂ ਵੀ ਥੋੜਾ ਬਹੁਤਾ ਕਰ ਦਿਓ, ਕਰ ਦਿਓ।
ਥੋੜਾ ਬਹੁਤਾ ਕਰ ਦਾਂਗੇ ਸ਼ਾਹ ਜੀ, ਆਏ ਗਿਆ ਤਾਂ ਮੰਨਦਾ।
ਲਓ ਦੋਸਤੋ ਮਾਨਤਾਨ ਵੀ ਹੋਊਗਾ ਹਰ ਇੱਕ ਪਸ਼ੂ ਦੇ ਵਿੱਚੋਂ।
ਗਾੜੀ ਗਾੜੀ ਵੀਰੇ ਵਿਕਰੀ ਵਾਲੀ ਗਾਂ ਵਾ, ਕੋਈ ਘਰ ਵੀ ਲੈ ਜਾਊ ਨਾ, ਠੰਡੀ ਧੀਰੀ ਸਾਹੀਵਾਲ, ਬਹੁਤ ਡਿਮਾਂਡ ਇਹਦੀ ਠੰਡੀ ਧੀਰੀ ਦੀ।
ਹਾਂ ਹਾਂ ਠੀਕ ਆ ਜੀ, ਠੀਕ ਆ ਠੀਕ ਆ।
ਹਾਂਜੀ ਹਾਂਜੀ
ਨਾਲੇ ਵੱਛੀ ਨਵੀਂ ਆ, ਪਹਿਲਣ ਸੂਣੀ ਹੈ।
ਹਾਂਜੀ ਹਾਂਜੀ
ਲਓ ਵੀ ਦੋਸਤੋ ਰੇਟ ਵੀ ਬਿਲਕੁਲ ਜਾਇਜ਼ ਆ। ਤੇ ਪਹਿਲਣ ਵੱਛੀ ਨੂੰ ਜਿਹੜਾ ਕੋਈ ਵੀਰ ਹੱਥ ਪਾਉਣਾ ਚਾਹੁੰਦਾ ਤੁਸੀਂ ਜ਼ਰੂਰ ਪਾ ਸਕਦੇ ਜੇ। ਥਣ ਥੁਣ ਦੀ ਪੂਰੀ ਜਿਹੜੀ ਦੋਸਤੋ ਤਸੱਲੀ ਆ, ਸ਼ਰਤੀ ਆ ਵੀ ਬਿਲਕੁਲ ਮੁੱਠੀ ਥਣ ਆ, ਠੀਕ ਆ, ਪਸੰਦ ਆਊਗਾ। ਆਹ ਕਰੋ ਚੈੱਕ। ਤੇ ਵੈਸੇ ਵੀ ਪੂਰੀ ਸ਼ਰੀਫ ਆ, ਠੰਡੀ ਧੀਰੀ ਆ, ਸਲੱਗ ਸਲੁੱਗ ਪੂਰੀ ਆ,
ਵੇਖੋ ਜੀ, ਜਿੱਦਾਂ ਮਰਜ਼ੀ ਹੱਥ ਫੜੀ।
ਜਿੱਦਾਂ ਮਰਜ਼ੀ ਤਸੱਲੀ ਕਰੀ ਜਾਓ। ਠੀਕ ਹੈ ਜੀ। ਲੈ ਵੀ ਪਿੰਦਰ ਵੀਰ, ਇੱਕ ਆਪਣੇ ਕੋਲ ਜਿਹੜੀ ਆ ਲਾਸਟ ਵਿੱਚ ਆ ਵੀ ਵੈੜ ਆ, ਇਹ ਇਹ ਸੂਆ ਫਿਰ ਕਿੰਨਵਾਂ ਸੂਣ ਜਾ ਰਿਹਾ?
ਹਾਂਜੀ, ਇਹ ਸੂਆ ਸ਼ਾਹ ਜੀ ਦੂਜਾ।
ਦੂਜਾ।
ਹਾਂਜੀ,
ਲਓ ਜੀ, ਦਿਨ ਇਹਦੇ ਵੀ ਇਹਨੂੰ ਹਫ਼ਤੇ ਤੋਂ ਅੰਦਰ ਵਾਰੀ ਹੈ ਕਿ?
ਇਹ ਇਹ ਵੀ ਹਫਤੇ ਦੇ ਅੰਦਰ ਬਾਹਰ ਹੀ ਆ, ਬਸ ਤਿਆਰੀ ਚ ਬੈਠ।
ਹਾਂ ਹਾਂ ਹਾਂ।
ਠੰਡੀ ਧੀਰੀ ਵੇਖੋ ਲਓ ਪੁੱਤ,
ਲਓ ਜੀ, ਲਓ ਜੀ,
ਥੱਲੇ ਪਏ।
ਠੀਕ ਹੈ ਜੀ। ਸੂਆ ਦੂਜਾ ਦੋਸਤੋ, ਹਫ਼ਤੇ ਦੇ ਬਿਲਕੁਲ ਅੰਦਰ ਵਾਰੀ ਸੂਪੂਗੀ।
ਹਾਂਜੀ
ਥਾਣ ਥੂਣ ਵਧੀਆ, ਚਾਰ ਥਾਣਾ, ਕੋਈ ਫੋੜ ਕੋਈ ਛਾਂਗ ਨਹੀਂ ਹੈਗੀ। ਜਿੰਨੀਆਂ ਵਹਿੜਾਂ ਵੀ ਦਿਖਾਈਆਂ ਦੋਸਤੋ ਬਿਲਕੁਲ ਸਾਫ਼ ਸੁਥਰੀਆਂ ਨੇ, ਲੇਵੇ ਬਹਾਨੇ ਦੀਆਂ, ਬਿਨਾਂ ਕਿਸੇ ਫੋਟ ਬਿਨਾਂ ਕਿਸੇ ਛਾਂਗ ਤੋਂ, ਠੀਕ ਆ। ਤੇ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਪ੍ਰਿੰਟ ਪ੍ਰਿੰਟ ਜਿਹੜਾ ਜਿਵੇਂ ਆਪਾਂ ਐਚ ਐਫ ਵਹਿੜਾਂ ਦੇਖਦੇ ਆ, ਐਚ ਐਫ ਦਾ ਕ੍ਰੋਸ, ਐਚ ਐਫ ਤੇ ਸਾਹੀਵਾਲ ਦਾ ਕ੍ਰੋਸ ਤੁਸੀਂ ਮੰਨ ਸਕਦੇ ਜੇ।
ਸੋ ਫਿਲਹਾਲ ਦੋਸਤੋ ਇਹ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਅਖੀਰ ਦੇ ਵਿੱਚ ਜਿਹੜੀ ਇਹ ਵੈੜ ਦਿਖਾਉਣੀ ਸੀਗੀ ਵੀਰ ਪਿੰਦਰ ਦੇ ਘਰੋਂ। ਤੇ ਗੱਭਣ ਆ, ਪੰਜ ਸੱਤ ਕੁ ਦਿਨ ਕੱਢ ਜੂਗੀ। ਕਿਸੇ ਵੀਰ ਨੇ ਦੂਰ ਦਰਾਡੇ ਵੀ ਪਸ਼ੂ ਖੜਨਾ, ਲੈ ਕੇ ਜਾਣਾ ਦੋਸਤੋ, ਆਊਟ ਆਫ ਸਟੇਟ ਵੀ ਲੈ ਕੇ ਜਾਣਾ ਤੇ ਬੇਧੜਕ ਤੁਸੀਂ ਪਸ਼ੂ ਲੈ ਕੇ ਜਾ ਸਕਦੇ ਜੇ, ਠੀਕ ਹੈ ਜੀ। ਤੇ ਵੈਸੇ ਪਸ਼ੂ ਸਾਰੇ ਨਾਰਮਲ ਰੇਟ ਆ, ਸਸਤੇ ਰੇਟ ਆ। ਤੇ ਇਹਦਾ ਕੀ ਕਰਾਂਗੇ ਮੁੱਲ ਵੀਰ?
ਇਹਦੇ ਸ਼ਾਹ ਜੀ ਪੈਂਤੀ ਹਜ਼ਾਰ ਰੁਪਈਆ।
ਪੈਂਤੀ ਦੀ।
ਹਾਂਜੀ
ਠੀਕ ਹੈ ਜੀ, ਲਾਸਟ ਵਿੱਚ ਸਭ ਤੋਂ ਨਿੱਕਾ ਰੇਟ।
ਹਾਂਜੀ।
ਠੀਕ ਹੈ ਜੀ, ਪੈਂਤੀ ਹਜ਼ਾਰ।
ਗਾੜੀ ਗਾਂ ਵੀ ਬਹੁਤ ਚੰਗੀ ਆ।
ਹਾਂ
ਹਾਂਜੀ, ਗਾੜੀ ਗਾੜੀ ਮਾਨਤਾਨ ਕਰ ਦਾਂਗੇ ਹਜ਼ਾਰ ਖੰਡ।
ਲੈ ਵੀ ਲੈ ਵੀ ਦੋਸਤੋ, ਪੈਂਤੀ ਹਜ਼ਾਰ ਦੇ ਵਿੱਚੋਂ ਵੀ ਹਜ਼ਾਰ ਖੰਡ ਦਾ ਮਾਨਤਾਨ।
ਹਾਂਜੀ ਹਾਂਜੀ।
ਬੱਚੀ ਚੰਗੀ ਆ, ਬਾਕੀ ਕੋਈ ਵੀਰ ਛੱਡ ਕੇ ਨਹੀਂ ਜਾਊਗਾ। ਰੇਟ ਬੜੇ ਜਾਇਜ਼ ਆ, ਨਿੱਕੇ ਨਿੱਕੇ ਜਿਹੇ ਰੇਟ ਆ ਤੇ ਸਟਾਕ ਵਾਧੂ ਆ ਵੀਰ ਦੇ ਕੋਲੇ। ਕੋਈ ਅੱਠ ਸੱਤ ਵਹਿੜਾਂ ਜਿਹੜੀਆਂ ਅੱਜ ਮੌਜੂਦ ਨੇ, ਇੱਕ ਸੂਈ ਸਵਾਈ ਆ, ਬਾਕੀ ਤੁਹਾਨੂੰ ਚਾਰ ਪੰਜ ਨਗ ਜਿਹੜੇ ਆਪਾਂ ਬਿਲਕੁਲ ਘੱਟੋ ਘੱਟ ਵੀ ਸੱਤ ਕੁ ਨਗ ਜਿਹੜੇ ਦਿਖਾਏ ਆ। ਇਹ ਦੋਸਤੋ ਗੱਭਣ ਨੇ, ਇੱਕ ਵਹਿੜ ਸੂਈ ਸਵਾਈ ਆ, ਠੀਕ ਆ। ਤੇ ਅੱਜ ਘੱਟੋ ਘੱਟ ਵੀ ਉਹ ਛੇ ਸੱਤ ਸੱਤ ਨਗ ਸੀਗੇ ਜਿਹੜੇ ਵਿਕਾਊ ਨੇ। ਤੇ ਪਿੰਦਰ ਵੀਰ ਬੋਲ ਦਈਏ ਨੰਬਰ।
ਨੰਬਰ ਜੀ ਛਿਹੱਤਰ ਨੌ ਅਠਾਹਠ ਅਠਾਹਠ ਨੌ ਸੌ ਪੰਜ।
ਹਾਂ ਠੀਕ ਹੈ ਜੀ, ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।